ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਆਪਾਂ ਖੜੇ ਆ ਧਰਮਕੋਟ, ਜ਼ਿਲ੍ਹਾ ਮੋਗਾ ਦੇ ਵਿੱਚ ਮੱਲੀ ਮੋਟਰ ਦੇ ਉੱਤੇ, ਤੇ ਮੱਲੀ ਵੀਰ ਆਪਣੇ ਨਾਲ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਨੇ?
ਵਧੀਆ ਭਾਈ, ਵਧੀਆ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਦਸ ਕੁ ਕਾਰਾਂ ਦਿਖਾਵਾਂਗੇ ਆਪਾਂ, ਪਰ ਗੱਡੀਆਂ ਸਾਰੀਆਂ ਨਵੀਆਂ। ਥਾਰ ਵੀ ਖੜੀ ਆ, ਬਲੈਰੋ ਵੀ ਖੜੀ ਆ। ਮੋਸਟ ਡਿਮਾਂਡੇਬਲ ਕਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਣਗੀਆਂ ਤੇ ਇੱਕ ਹੌਟ ਪ੍ਰੋਡਕਟ ਦੀ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੇਣੀ ਆ, ਉਹ ਵਿੱਚ ਵਿਚਾਲੇ ਜੇ ਰਹੂ ਆਟੋਮੈਟਿਕ ਕਾਰ।
ਆਟੋਮੈਟਿਕ।
ਜਿਹੜੇ ਰੇਟ ਦੇ ਵਿੱਚ ਤੁਹਾਨੂੰ ਦੇ ਦੇਣੀ ਆ, ਉਹ ਰੇਟ 'ਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੀ, ਦਿੱਲੀ ਤੋਂ ਵੀ ਨਹੀਂ ਮਿਲਣੀ ਹੈਗੀ। ਸਹੀ ਗੱਲ ਨਾ?
ਦੋ ਚਾਰ ਮਿੰਟ ਵੇਟ ਕਰਨੀ ਪੈਣੀ ਭਾਈ, ਕਾਰ ਤੇ ਫਿਰ ਦਿਖਾਣੇ ਉਹ।
ਹਾਂ, ਵਿੱਚ ਵਿਚਾਲੇ ਹੋਊਗੀ।
ਹਾਂ, ਵਿੱਚ ਵਿਚਾਲੇ। ਪਹਿਲਾਂ ਤੋਂ ਸਟਾਰਟ ਕਰ ਲਈਏ।
ਥਾਰ ਦਿਖਾਉਣੇ ਪਹਿਲਾਂ ਆਪਾਂ, ਦੱਸਿਓ ਜੀ।
ਇਹ ਥਾਰ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਹੂੰ
ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ ਇਕਹੱਤਰ ਹਜ਼ਾਰ, ਫੋਰ ਬਾਈ ਫੋਰ ਦੇ ਵਿੱਚ ਮੈਨੂਅਲ।
ਠੀਕ ਹੈ।
ਹੁਸ਼ਿਆਰਪੁਰ ਨੰਬਰ ਆ, ਨੰਬਰ ਵੀ ਬੜਾ ਸੋਹਣਾ, ਪੀਬੀ ਸੱਤ ਬਾਰਾਂ ਬਾਰਾਂ ਨੰਬਰ ਹੈ।
ਬਾਰਾਂ ਬਾਰਾਂ।
ਉਹ ਲਾਈਟਰ ਬਹੁਤ ਸੋਹਣੇ ਲੱਗੇ ਆ।
ਹੂੰ
ਅੰਦਰੋਂ ਸੀਟ ਕਵਰ ਵਗੈਰਾ, ਇੰਟੀਰੀਅਰ ਬਹੁਤ ਵਧੀਆ ਇੰਟੀਰੀਅਰ ਹੈ।
ਠੀਕ ਹੈ।
ਹਾਂਜੀ, ਦਿਖਾਓ ਕਾਰ ਸਾਰੀ।
ਲੈ ਵੀ ਦਿਖਾ ਦੇ ਮਿੱਤਰਾ ਗੱਡੀ ਘੁੰਮ ਕੇ। ਅਲਾਏ ਟਾਇਰਾਂ ਤੇ ਝਾਤੀ ਮਰਾ ਦੀ ਇੱਕ ਵਾਰੀ, ਬਹੁਤ ਸੋਹਣੇ ਅਲਾਏ ਪਏ ਹੋਏ ਆ। ਬਾਈ ਇੰਚੀ ਹੈ ਵੀਰੇ, ਹਨਾ?
ਹਾਂਜੀ, ਵੀਹ ਇੰਚੀ।
ਵੀਹ ਇੰਚੀ, ਠੀਕ ਹੈ। ਲੈ ਵੀ ਦਿਖਾ ਲੈਦਰ ਦੇ ਸੀਟ ਕਵਰ।
ਆਹ ਲਾਈ ਚੱਕੀ ਵੀਹ ਹੈ ਕਿ ਬਾਈ, ਇਹ ਦੇਖੀ ਮੈਂ।
ਫੋਰ ਬਾਈ ਫੋਰ ਦੇ ਵਿੱਚ ਮੈਨੂਅਲ, ਦੋ ਹਜ਼ਾਰ ਸਤਾਰਾਂ ਮਾਡਲ, ਇਕਹੱਤਰ ਹਜ਼ਾਰ ਚੱਲੀ ਹੋਈ। ਤੇ ਵੀਰੇ ਰੇਟ ਕੀ ਹੈ ਗੱਡੀ ਦਾ ਇਹਦਾ?
ਰੇਟ ਬਹੁਤ ਵਾਜਬ ਹੈ ਜੀ, ਪੰਜ ਲੱਖ ਪਚਾਸੀ ਹਜ਼ਾਰ ਰੁਪਈਆ।
ਹੂੰ ਪੰਜ ਲੱਖ ਪਚਾਸੀ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਥਾਰ ਮਿਲ ਜੂ ਫੋਰ ਬਾਈ ਫੋਰ।
ਪਚਾਸੀ ਬਾਕੀ ਐ ਤਾਂ ਮਾਨਤਾਨ ਕਰਦੇ। ਫਸਟ ਓਨਰ ਦੀ ਕਾਰ ਹੈ ਜੀ, ਜੈਨੂਅਨ ਇਕਹੱਤਰ ਹਜ਼ਾਰ ਚੱਲੀ ਹੈ, ਦੋ ਹਜ਼ਾਰ ਸਤਾਰਾਂ, ਫੋਰ ਬਾਈ ਫੋਰ ਦੇ ਵਿੱਚ ਮੈਨੂਅਲ।
ਠੀਕ ਹੈ। ਠੀਕ ਹੈ ਜੀ। ਪੰਜ ਪਚਾਸੀ ਚੋਂ ਆਇਆਂ ਦਾ ਮਾਨਤਾਨ ਹੋ ਜਾਊਗਾ।
ਸਾਰੀ ਓਰੀਜਨਲ ਕਾਰ ਦੀ ਬਿਲਕੁਲ ਗਾਰੰਟੀ ਔਰ ਕੰਪਨੀ ਰਿਕਾਰਡ ਨਾਲ ਇਕਹੱਤਰ ਹਜ਼ਾਰ ਚੱਲੀ ਦੀ ਬਿਲਕੁਲ ਗਾਰੰਟੀ।
ਠੀਕ ਹੈ ਜੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਤੁਹਾਨੂੰ?
ਡਾਊਨ ਪੇਮੈਂਟ ਦੋ ਲੱਖ ਰੁਪਏ ਦੇ ਕੇ ਬਾਕੀ ਹੋ ਜਾਏਗਾ ਜੀ।
ਠੀਕ ਹੈ ਜੀ। ਅੱਗੇ ਆ ਗਈ ਬਲੈਰੋ, ਦੱਸਿਓ ਜੀ ਇਹਦੇ ਬਾਰੇ।
ਇਹ ਦੋ ਹਜ਼ਾਰ ਬਾਰਾਂ ਫਸਟ ਓਨਰ ਜੀ, ਹਾਂਜੀ।
ਬਾਰਾਂ ਠੀਕ ਹੈ।
ਐਸ ਐਲ ਐਕਸ ਦੇ ਵਿੱਚ ਬਿਲਕੁਲ ਨਵੀਂ ਕਾਰ ਆ, ਨੱਬੇ ਤੋਂ ਬਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ।
ਹੂੰ
ਟਾਇਰ ਟੂਰ ਬਿਲਕੁਲ ਨਵੇਂ ਜੀ, ਬਿਲਕੁਲ ਟਾਇਰ ਨਵੇਂ ਹੋਏ ਆ।
ਠੀਕ ਹੈ।
ਤੇ ਦਿਖਾਓ ਟਾਇਰ।
ਲਓ ਜੀ। ਡੀਜ਼ਲ ਦੀ ਬਲੈਰੋ ਦੋ ਹਜ਼ਾਰ ਬਾਰਾਂ model S L X.
S L X, ਹਾਂਜੀ।
ਪੰਜਾਬ ਨੰਬਰ ਦੀ ਕਾਰ ਆ, ਲੋਕਲ ਨੰਬਰ ਜਲੰਧਰ ਨੰਬਰ ਦੀ ਜੀ।
ਫਸਟ ਓਨਰ ਦੀ ਕਾਰ ਆ, ਜਲੰਧਰ ਨੰਬਰ ਦੀ ਜੀ।
ਕਰੋ ਚੈੱਕ ਅੰਦਰੋਂ।
ਇੰਟੀਰੀਅਰ ਦਿਖਾਓ, ਸੀਟ ਕਵਰ ਵਗੈਰਾ ਬਿਲਕੁਲ ਨਵੇਂ ਆ।
ਜੀ, ਇਹ ਵੀ ਗੱਡੀ ਸਾਫ ਸੁਥਰੀ ਹੈ। ਤੇ ਇਹਦਾ ਰੇਟ ਕੀ ਹੈ ਵੀਰੇ?
ਇਹਦਾ ਰੇਟ ਬਹੁਤ ਵਾਜਬ ਹੈ ਜੀ, ਤਿੰਨ ਨੱਬੇ, ਬਾਕੀ ਐਂ ਦਾ ਮੰਨਦਾ।
ਲਓ ਜੀ, ਤਿੰਨ ਲੱਖ ਨੱਬੇ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆਂ ਦਾ ਵਧੀਆ ਮਾਨਤਾਨ ਹੋ ਜਾਊਗਾ। ਪਿੱਛੋਂ ਵੀ ਦਿਖਾ ਦੇ ਮਿੱਤਰਾ ਗੱਡੀ, ਗੱਡੀ ਬਹੁਤ ਸੋਹਣੀ ਆ। ਜੇ ਕੋਈ ਵੀਰ ਘੱਟ ਬਜਟ ਦੇ ਵਿੱਚ ਵਧੀਆ ਬਲੈਰੋ ਲੱਭ ਰਿਹਾ ਤਾਂ ਇਦੋਂ ਵਧੀਆ ਬਲੈਰੋ ਤੁਹਾਨੂੰ ਨਹੀਂ ਮਿਲਣੀ ਹੈਗੀ। ਤੇ ਅਗਲੀ ਗੱਡੀ ਇੱਧਰ ਲਿਆ ਮਿੱਤਰਾ ਕੈਮਰਾ ਘੁਮਾ ਕੇ, ਆਹ ਦੇਣੀ ਆ ਆਪਾਂ ਸਵਿਫਟ। ਘੁਮਾ ਦੇ ਕੈਮਰਾ, ਦੱਸਿਓ ਜੀ।
ਇਹ ਹੈਗੀ ਦੋ ਹਜ਼ਾਰ ਪੰਦਰਾਂ V D I।
ਹੂੰ
ਦੋ ਹਜ਼ਾਰ ਪੰਦਰਾਂ V D I Swift, Jalandhar number, first owner ਦੀ ਗੱਡੀ ਹੈ ਜੀ।
ਜੀ।
ਕੰਪਨੀ ਰਿਕਾਰਡ ਨਾਲ ਪਚਾਨਵੇਂ ਹਜ਼ਾਰ ਚੱਲੀ ਹੈ ਜੀ।
ਜੀ।
ਫੁੱਲ ਇੰਸ਼ੋਰੈਂਸ ਹੈ।
ਠੀਕ ਹੈ।
ਬਿਲਕੁਲ ਓਰੀਜਨਲ ਕਾਰ ਦੀ ਬਿਲਕੁਲ ਗਾਰੰਟੀ ਹੈ ਜੀ।
ਹੂੰ
ਕਾਰ ਦਿਖਾਓ ਸਾਰੀ, ਚੈੱਕ ਕਰੋ।
ਲੈ ਵੀ ਦਿਖਾ, ਅੰਦਰੋਂ ਵੀ ਦਿਖਾ ਦੇ।
ਹਾਂ, ਅੰਦਰੋਂ ਦਿਖਾਓ, ਇੰਟੀਰੀਅਰ ਦਿਖਾਓ।
ਦੋ ਹਜ਼ਾਰ ਪੰਦਰਾਂ
ਦੋ ਹਜ਼ਾਰ ਪੰਦਰਾਂ V D I, first owner, full insurance.
Diesel ਦੀ ਕਾਰ ਆ, ਕਰੋ ਜੀ ਚੈੱਕ।
ਬਿਲਕੁਲ ਜੀ, ਡੀਜ਼ਲ ਦੇ ਵਿੱਚ।
ਤੇ ਵੀਰੇ ਇਹਦਾ ਰੇਟ?
ਇਹਦਾ ਰੇਟ ਬਹੁਤ ਵਾਜਬ ਹੈ ਜੀ, ਚਾਰ ਲੱਖ ਨੱਬੇ ਹਜ਼ਾਰ, ਬਾਕੀ ਐਂ ਦਾ ਮਾਨਤਾਨ ਕਰ ਦਿਆਂਗੇ।
ਚਾਰ ਲੱਖ ਨੱਬੇ ਹਜ਼ਾਰ ਦੇ ਵਿੱਚ ਬਾਈ ਤੁਹਾਨੂੰ ਦੋ ਹਜ਼ਾਰ ਪੰਦਰਾਂ ਮਾਡਲ V D I ਗੱਡੀ ਮਿਲ ਜੂ ਡੀਜ਼ਲ ਦੀ।
ਤੇ ਇਹਦੇ ਵਿੱਚੋਂ ਮਾਣ ਤਾਨ ਤੁਹਾਡਾ ਹੋ ਜਾਊਗਾ। ਡਾਊਨ ਪੇਮੈਂਟ ਡੇਢ ਲੱਖ ਬਹੁਤ ਹੈ ਜੀ।
ਬਿਲਕੁਲ ਜੀ, ਡੇਢ ਲੱਖ ਦੇ ਕੇ ਬਾਕੀ ਹੋ ਜਾਏਗੀ।
ਠੀਕ ਹੈ ਜੀ। ਤੇ ਇੱਧਰ ਖੜੀ ਆਲਟੋ K ten, ਦੱਸਿਓ ਜੀ।
ਇਹ ਦੋ ਹਜ਼ਾਰ ਪੰਦਰਾਂ ਕਿਟ ਨਹੀਂ, V X I, ਉਹ ਲਾਈਟਰ ਬਹੁਤ ਸੋਹਣੇ ਲੱਗੇ ਆ।
ਹੂੰ ਜੀ,
ਚੱਲੀ ਹੈਗੀ ਆ ਪੈਂਹਠ ਹਜ਼ਾਰ, ਕੰਪਨੀ ਰਿਕਾਰਡ, ਓਨਰ ਸੈਕੰਡ ਹੈ।
ਠੀਕ ਹੈ।
ਬਹੁਤ ਵਾਜਬ ਜਿਹੇ ਰੇਟ 'ਚ ਕਾਰ ਆ, ਦੋ ਲੱਖ ਸੱਠ ਹਜ਼ਾਰ ਰੁਪਈਆ।
ਲਓ ਜੀ, ਦੋ ਲੱਖ ਸੱਠ ਹਜ਼ਾਰ ਦੀ ਆਲਟੋ K ten ਮਿਲ ਜੂ, ਜ਼ੀਰੋ ਤਿੰਨ ਸੌ ਪਚਾਸੀ।
ਹਾਂਜੀ ਹਾਂਜੀ ਟਾਇਰ ਨਵੇਂ ਹੈ ਜੀ, ਜਲੰਧਰ ਨੰਬਰ ਦੀ ਕਾਰ ਹੈ ਵੀ।
ਹੂੰ ਨੰਬਰ ਵੀ ਸੋਹਣਾ, ਅਲਾਏ ਟਾਇਰ ਐਕਸਟਰਾ ਪਏ ਹੋਏ ਨੇ।
ਹਾਂ, ਬਿਲਕੁਲ ਬਿਲਕੁਲ ਓਰੀਜਨਲ ਕਾਰ ਹੈ ਜੀ।
ਦਿਖਾ ਦੇ ਮਿੱਤਰਾ, ਟਾਇਰਾਂ ਕਨੀ ਝਾਤੀ ਮਰਾ ਦੀ ਨੇੜੇ ਕਰਕੇ। ਅਲਾਏ ਵੀ ਸੋਹਣੇ ਤੇ ਟਾਇਰ ਵੀ ਨਵਿਆਂ ਵਰਗੇ ਜਮਾ।
ਹਾਂਜੀ
ਤੇ ਅੱਗੇ ਖੜੀ ਆ ਅਮੇਜ਼ ਕਾਰ ਆਟੋਮੈਟਿਕ।
ਹਾਂਜੀ ਅਮੇਜ਼।
ਚੱਲ ਬਈ ਦਿਖਾ ਵੀਰੇ,
ਇਹ ਹੈਗੀ ਹੋਂਡਾ ਅਮੇਜ਼ ਆਟੋਮੈਟਿਕ ਦੋ ਹਜ਼ਾਰ ਚੌਵੀ।
ਚੌਵੀ ਮਾਡਲ, ਓਨਰ ਫਸਟ।
ਹਾਂਜੀ, ਫਸਟ ਓਨਰ ਹੈ ਜੀ, ਆਟੋਮੈਟਿਕ ਪੈਟਰੋਲ ਦੇ ਵਿੱਚ ਹੈ, ਦੋ ਹਜ਼ਾਰ ਚੌਵੀ, V X model ਹੈ, ਟੌਪ ਮਾਡਲ।
ਤੇ ਇੱਕ ਸਭ ਤੋਂ ਵੱਡੀ ਗੱਲ, ਨੰਬਰ ਚੈੱਕ ਕਰੋ, ਪਿੱਛੇ ਸੱਤ ਸੌ ਛਿਆਸੀ ਆਉਂਦਾ।
ਸੱਤ ਸੌ ਛਿਆਸੀ ਹੈ ਨਾ ਜੀ, P B ਦਸ, ਫਸਟ ਓਨਰ, ਇੰਸ਼ੋਰੈਂਸ ਫੁੱਲ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਹੂੰ ਠੀਕ ਹੈ ਜੀ। ਲਓ ਜੀ, ਦੋ ਹਜ਼ਾਰ ਚੌਵੀ ਮਾਡਲ, ਫਸਟ ਓਨਰ, ਪੱਚੀ ਹਜ਼ਾਰ ਚੱਲੀ ਹੋਈ ਆਟੋਮੈਟਿਕ ਪੈਟਰੋਲ ਦੀ ਅਮੇਜ਼ ਆ। ਅੰਦਰੋਂ ਚੈੱਕ ਕਰੋ, ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਕਾਰ, ਪੁਸ਼ ਬਟਨ ਸਟਾਰਟ ਵਾਲੀ।
ਅੰਦਰੋਂ ਇੰਟੀਰੀਅਰ ਚੈੱਕ ਆਟੋ। ਹਾਂਜੀ,
ਤੇ ਵੀਰੇ ਇਹਦਾ ਰੇਟ ਕੀ ਹੈ?
ਇਹਦਾ ਰੇਟ ਬਹੁਤ ਵਾਜਬ ਹੈ ਜੀ, ਅੱਠ ਲੱਖ ਰੁਪਈਆ, ਬਾਕੀ ਆਇਆਂ ਦਾ ਮਾਨਤਾਨ ਕਰਦੇ,
ਹੂੰ ਲਓ ਜੀ, ਅੱਠ ਲੱਖ ਰੁਪਏ ਦੇ ਵਿੱਚੋਂ ਤੁਹਾਡਾ ਆਇਆਂ ਦਾ ਮਾਣ ਤਾਨ ਹੋ ਜੂ।
ਥੋੜਾ ਬਹੁਤਾ ਮਾਨਤਾਨ ਕਰਾਂਗੇ ਜੀ, ਪਰ ਕਾਰ ਬਹੁਤ ਨਵੀਂ ਹੈ, ਸਿਰਫ ਪੱਚੀ ਹਜ਼ਾਰ ਚੱਲੇ।
ਹੂੰ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇਹਦੇ ਵਾਸਤੇ ਡੇਢ ਲੱਖ ਰੁਪਈਆ ਦੇ ਕੇ ਬਾਕੀ ਹੋ ਜਾਏਗਾ, ਲੋਨ ਹੋ ਜਾਏਗਾ।
ਠੀਕ ਹੈ ਜੀ। ਅੱਗੇ ਆ ਗਈ ਇਟੀਓਸ, ਦੱਸੋ ਜੀ।
ਹਾਂਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਡੀਜ਼ਲ ਦੇ ਵਿੱਚ, ਫਸਟ ਓਨਰ ਹੈ ਜੀ।
ਹੂੰ
ਇਹ ਲਾਈਟਰ ਬਹੁਤ ਸੋਹਣੇ ਲੱਗੇ ਆ।
ਹੂੰ
ਇਹ ਜੀ ਡੀ ਮਾਡਲ ਹੈ ਦੋ ਹਜ਼ਾਰ ਸੋਲਾਂ ਡੀਜ਼ਲ ਦੇ ਵਿੱਚ, ਤੇ ਟੱਚ ਪਲੇਅਰ ਵਗੈਰਾ ਬਹੁਤ ਵਧੀਆ ਲੱਗਾ।
ਠੀਕ ਹੈ ਜੀ।
ਅੰਦਰੋਂ ਇੰਟੀਰੀਅਰ ਦਿਖਾਓ ਜੀ।
ਜੀ, ਦੋ ਹਜ਼ਾਰ ਸੋਲਾਂ ਫਸਟ ਓਨਰ ਦੀ G D diesel ਦੀ, ਕਰੋ ਜੀ ਚੈੱਕ। ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਵਧੀਆ ਪਏ ਹੋਏ ਨੇ ਤੇ ਕੰਡੀਸ਼ਨ ਦੀ ਇਹ ਵੀ ਗੱਡੀ ਸਾਫ਼ ਸੁਥਰੀ ਹੈ।
ਬਿਲਕੁਲ ਜੀ।
ਇਹਦਾ ਕੀ ਰੇਟ ਹੈ?
ਇਹਦਾ ਰੇਟ ਸਾਢੇ ਚਾਰ, ਬਾਕੀ ਆਇਆਂ ਦਾ ਮਾਨਤਾਨ ਕਰਦੇ ਹਾਂ।
ਲਓ ਜੀ, ਸਾਢੇ ਚਾਰ ਲੱਖ ਦੇ ਵਿੱਚ ਤੁਹਾਨੂੰ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਮਿਲ ਜੂ ਡੀਜ਼ਲ ਦੀ ਇਟੀਓਸ। ਆਇਆਂ ਦਾ ਮਾਣ ਤਾਣ ਵੱਖਰਾ ਕੀਤਾ ਜਾਊਗਾ। ਇਹਦੇ ਵਾਸਤੇ ਵੀ ਲੱਖ ਤੋਂ ਡੇਢ ਲੱਖ ਡਾਊਨ ਪੇਮੈਂਟ ਲੈ ਆਇਓ। ਤੇ ਅੱਗੇ ਖੜੀ ਆ Verna.
ਉਹ ਗੱਡੀ ਜਿਹੜਾ ਤੁਸੀਂ ਕਹਿੰਦੇ ਸੀ ਜੀ ਵੀ ਬਹੁਤ ਘੱਟ ਰੇਟ ਵਾਲੀ ਆਟੋਮੈਟਿਕ ਕਾਰ, ਇਹ ਉਹ ਕਾਰ ਹੈ ਜੀ।
ਹਾਂ ਜੀ, ਦੱਸਿਓ ਫਿਰ।
ਇਹ ਦਿੱਲੀ ਨੰਬਰ ਦੀ ਕਾਰ ਹੈ ਜੀ।
ਹੂੰ
ਇਹ ਐਂ ਦੇ ਦਿਆਂਗੇ, ਫਸਟ ਸੈਕੰਡ ਓਨਰ ਦੀ ਹੈ,
ਹੂੰ ਮਾਡਲ?
ਦੋ ਹਜ਼ਾਰ ਚੌਦਾਂ ਮਾਡਲ, ਡੀਜ਼ਲ ਦੇ ਵਿੱਚ ਆਟੋਮੈਟਿਕ।
ਲਓ ਜੀ, ਡੀਜ਼ਲ ਦੀ ਆਟੋਮੈਟਿਕ Verna ਫਲੂਡਿਕ ਦੋ ਹਜ਼ਾਰ ਚੌਦਾਂ ਮਾਡਲ, ਕਰੋ ਜੀ ਚੈੱਕ ਅੰਦਰੋਂ।
ਹਾਂਜੀ
ਆਟੋਮੈਟਿਕ ਗੱਡੀ ਬਾਈ ਜੀ Verna ਫਲੂਡਿਕ ਬਹੁਤ ਘੱਟ ਮਿਲਦੀ ਆ।
ਹਾਂਜੀ ਸੀਟ ਕਵਰ ਵਗੈਰਾ ਬਿਲਕੁਲ ਨਵੇਂ ਹੈ ਜੀ, ਅੰਦਰੋਂ ਇੰਟੀਰੀਅਰ ਬਿਲਕੁਲ ਨਵਾਂ ਸੀ, ਮੈਟ ਵਗੈਰਾ ਬਿਲਕੁਲ ਨਵੇਂ ਹੈ।
ਹੂੰ ਜੀ,
ਆਟੋਮੈਟਿਕ ਦੇ ਵਿੱਚ ਦੋ ਹਜ਼ਾਰ ਚੌਦਾਂ,
ਕਿੰਨੇ ਦੇ ਦਾਂਗੇ ਆਪਾਂ?
ਇਹ ਭਾਈ ਬਹੁਤ ਵਾਜਬ ਰੇਟ ਨਾਲ ਦੇ ਦਿਆਂਗੇ।
ਹਾਂ,
ਕੋਈ ਸੋਚੋ ਵੀ ਕਿੰਨੇ ਦੀ ਦੇ ਸਕਦੇ ਆ।
ਮੇਰੇ ਹਿਸਾਬ ਨਾਲ ਸਾਢੇ ਤਿੰਨ ਲੱਖ ਦੀ,
ਨਹੀਂ ਨਹੀਂ ਜੀ, ਲੱਖ ਘਟਾ ਦਿਓ, ਢਾਈ ਲੱਖ ਦੀ ਬਸ, ਇੱਕੋ ਹੀ ਬੋਲਾ, ਢਾਈ ਲੱਖ ਦੀ ਕਾਰ ਦੇ ਦਿਆਂਗੇ।
ਢਾਈ ਲੱਖ ਦੀ। ਸੱਚੀ ਗੱਲ ਆ? ਹਾਂ ਹੂੰ
ਵੱਡੀ ਕਾਰ ਹੈ ਜੀ, ਢਾਈ ਲੱਖ ਰੁਪਏ ਦੀ ਦੇ ਦਿਆਂਗੇ। ਐਂ ਦਿੱਲੀ ਨੰਬਰ ਦੇ ਨਾਲ ਐਂ ਕਾਰ ਦੇ ਦੇਣੀ ਆਪਾਂ ਇਸੇ ਤਰ੍ਹਾਂ ਹੀ।
ਲਓ ਜੀ, ਦੋ ਹਜ਼ਾਰ ਚੌਦਾਂ ਮਾਡਲ, ਸਾਹਮਣੇ ਆ ਜਾ ਮਿੱਤਰਾ। ਦੋ ਹਜ਼ਾਰ ਚੌਦਾਂ ਮਾਡਲ ਦੀ ਗੱਡੀ ਆਟੋਮੈਟਿਕ Verna ਫਲੂਡਿਕ ਢਾਈ ਲੱਖ ਦੇ ਵਿੱਚ ਮਿਲ ਜੂ। ਦਿੱਲੀ ਨੰਬਰ ਦੀ ਗੱਡੀ, ਅੱਜ ਦੀ ਦਿੱਲੀ ਨੰਬਰ ਦੇ ਨਾਲ।
ਹਾਂ, ਦਿੱਲੀ ਨੰਬਰ ਦੇ ਨਾਲ ਹੀ ਦੇ ਦਿਆਂਗੇ
ਲਓ ਜੀ, ਸਕਰੀਨ ਤੇ ਚੱਲਦੇ ਨੰਬਰ ਤੇ ਫਟਾਫਟ ਕਾਲ ਕਰ ਲਿਓ, ਕਿਉਂਕਿ ਗੱਡੀ ਛੇਤੀ ਵਿਕਣੀ, ਖੜਦੀ ਨਹੀਂ ਹੈਗੀ ਇਹ। ਇਹ ਤੋਹਫਾ ਹੀ ਆ ਤੁਹਾਡੇ।
ਬਿਲਕੁਲ ਜੀ।
ਅੱਗੇ ਆ ਗਈ ਵੈਨਿਊ ਡੀਜ਼ਲ ਦੀ ਸਨਰੂਫ ਵਾਲੀ, ਦੱਸੋ ਵੀਰੇ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਐਸ ਐਕਸ ਦੇ ਵਿੱਚ, ਫਸਟ ਓਨਰ ਹੈ, ਜਲੰਧਰ ਨੰਬਰ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਟਾਇਰ ਬਿਲਕੁਲ ਨਵੇਂ ਹੈ।
ਜੀ ਠੀਕ ਹੈ ਜੀ।
ਸਨਰੂਫ ਵਾਲੀ ਕਾਰ ਹੈ ਜੀ ਇਹ।
ਲਓ ਜੀ, ਦੋ ਹਜ਼ਾਰ ਇੱਕੀ ਮਾਡਲ, ਨਵੇਂ ਟਾਇਰਾਂ ਦੇ ਨਾਲ, ਫਸਟ ਓਨਰ ਦੀ ਕਾਰ, S X diesel ਦੀ ਸਨਰੂਫ ਵਾਲੀ ਵੈਨਿਊ, ਸੱਤਰ ਹਜ਼ਾਰ ਚੱਲੀ ਹੋਈ, ਕੰਡੀਸ਼ਨ ਦੀ ਗੱਡੀ ਬਿਲਕੁਲ ਨਵੀਂ ਹੈ।
ਇੰਟੀਰੀਅਰ ਦਿਖਾਓ। ਔਰ ਟਾਇਰ ਬਿਲਕੁਲ ਨਵੇਂ ਹੈ। ਹਾਂਜੀ ਹਾਂਜੀ ਹਾਂ, ਬਿਲਕੁਲ ਸੀਟਾਂ ਤੇ, ਪਿਛਲੀ ਸੀਟ ਤੇ ਲਿਫਾਫੇ ਲੱਗੇ ਜੀ ਅਜੇ।
ਬਿਲਕੁਲ ਸੀਟਾਂ ਤੋਂ ਪਿਛਲਿਆਂ ਤੋਂ ਲਿਫਾਫੇ ਵੀ ਨਹੀਂ ਉਤਰੇ।
ਹਾਂਜੀ।
ਤੇ ਜੇ ਤੁਸੀਂ ਇਹ ਗੱਡੀ ਲੈਣੀ ਆ ਤਾਂ ਬਾਈ ਜੀ ਬਹੁਤ ਵਾਜਬ ਰੇਟ ਦੇ ਵਿੱਚ ਅੱਜ ਤੁਹਾਨੂੰ ਗੱਡੀ ਦੇ ਦੇਣੀ ਆ। ਦੱਸਿਓ ਵੀਰੇ ਰੇਟ ਗੱਡੀ ਦਾ।
ਇਹਦਾ ਰੇਟ ਹੈਗਾ ਜੀ ਨੌ ਲੱਖ ਰੁਪਈਆ, ਬਾਕੀ ਆਇਆਂ ਦਾ ਮਾਨਤਾਨ ਕਰ ਦਿਆਂਗੇ।
ਲਓ ਜੀ, ਨੌ ਲੱਖ ਰੁਪਏ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਡੇਢ ਲੱਖ ਬਹੁਤ ਡਾਊਨ ਪੇਮੈਂਟ ਦਾ।
ਹਾਂਜੀ, ਡੇਢ ਲੱਖ ਰੁਪਏ ਦੇ ਕੇ ਬਾਕੀ ਲੋਨ ਹੋ ਜਾਏਗਾ।
ਤੇ ਅੱਗੇ ਆ ਗਈ ਬਾਈ ਜੀ ਸਨਰੂਫ ਵਾਲੀ ਸੋਨਟ।
ਇਹ ਵੀ ਸਨਰੂਫ ਹੈ ਜੀ। ਇਹ ਦੋ ਹਜ਼ਾਰ ਬਾਈ ਮਾਡਲ, ਸੋਨਟ ਟੌਪ ਮਾਡਲ।
ਹੂੰ ਠੀਕ ਹੈ।
ਇਹ ਵੀ ਲੁਧਿਆਣਾ ਨੰਬਰ ਹੈ ਜੀ।
ਜੀ।
ਓਨਰ ਫਸਟ ਹੈ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ ਜੀ, ਚੱਲੀ ਕਿੰਨੀ ਕੁ ਹੈ?
ਚੱਲੀ ਸਿਰਫ ਪੰਜਾਹ ਹਜ਼ਾਰ ਹੈ ਜੀ।
ਠੀਕ ਹੈ।
ਪੁਸ਼ ਬਟਨ ਸਟਾਰਟ ਵਾਲੀ ਹੈ, push button start, sunroof model.
ਲਓ ਜੀ, ਸਨਰੂਫ, ਪੁਸ਼ ਬਟਨ ਸਟਾਰਟ, ਸਾਰੀ ਫੀਚਰ ਇਹਦੇ ਵਿੱਚ ਨੇ। ਦੋ ਹਜ਼ਾਰ ਬਾਈ ਮਾਡਲ, ਪਹਿਲੇ ਨਾਂ ਦੀ, ਪੰਜਾਹ ਹਜ਼ਾਰ ਚੱਲੀ ਹੋਈ ਡੀਜ਼ਲ ਦੀ ਸੋਨਟ ਕਾਰ।
ਹਾਂਜੀ, ਪੁਸ਼ ਬਟਨ ਦਿਖਾਓ ਜੀ।
ਪਿੱਛੋਂ ਵੀ ਦਿਖਾ ਦੇ ਮਿੱਤਰਾ, ਗੱਡੀ ਬਿਲਕੁਲ ਸਕ੍ਰੈਚਲੈਸ ਤੇ ਜਮਾ ਨਵੀਂ ਹੈ। ਇਹਦਾ ਕੀ ਰੇਟ ਹੈ ਵੀਰੇ?
ਰੇਟ ਇਹਦਾ ਜੀ ਬਹੁਤ ਵਾਜਬ ਹੈ ਜੀ, ਸਾਢੇ ਨੌ ਲੱਖ ਰੁਪਈਆ ਸਿਰਫ।
ਜੀ। ਲਓ ਜੀ, ਸਾਢੇ ਨੌ ਲੱਖ ਦੀ ਤੁਹਾਨੂੰ ਇਹ ਕਾਰ ਮਿਲ ਜੂ।
ਬਿਲਕੁਲ ਜੀ।
ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਆ?
ਇਹਦੇ ਵਾਸਤੇ ਡੇਢ ਤੋਂ ਦੋ ਲੱਖ ਰੁਪਈਆ ਦੇ ਕੇ ਬਾਕੀ ਲੋਨ ਹੋ ਜਾਏਗਾ।
ਲਓ ਜੀ, ਡੇਢ ਤੋਂ ਦੋ ਲੱਖ ਰੁਪਏ ਲੈ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਇਹਨਾਂ ਚੋਂ ਕੋਈ ਵੀ ਕਾਰ ਲੈਣੀ ਆ ਤੁਸੀਂ ਹੁਣ Malhi motors dharmkot, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਰ ਲਿਓ ਕਾਲ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ।